ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਪਨਮਾ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਬਾਬਾ ਰਣਜੀਤ ਸਿੰਘ ਜੀ ਮੋਹਾਲੀ ਵਾਲਿਆਂ ਦੁਆਰਾ ਬਾਬਾ ਜੀ ਦੇ ਜੀਵਨ ਤੇ ਚਾਨਣਾ ਪਾਇਆ ਗਿਆ। ਉਹਨਾਂ ਦੇ ਜਥੇ ਦੁਆਰਾ ਕੀਤੇ ਗਏ ਰਸਭਿੰਨੀ ਕੀਰਤਨ ਨੇ ਸੰਗਤਾਂ ਨੂੰ ਮੰਤਰਮੁਗਧ ਕਰਕੇ ਰੱਖ ਦਿੱਤਾ। ਇਸ ਉਪਰੰਤ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਪ੍ਰਸਤ ਬਰਿੰਦਰ ਪਨਮਾ ਨੇ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ।
ਸ਼ਹੀਦ ਹੋ ਗਏ, ਪੁੱਤਰ ਸ਼ਹੀਦ ਕਰਾ ਲਿਆ, ਸਿੰਘ ਸਾਰੇ ਸ਼ਹੀਦ, ਪਰ ਈਨ ਨਾ ਮਰੀ। ਸਰੀਰ ਮਰ ਗਿਆ, ਪਰ ਜ਼ਮੀਰ, ਜ਼ਮੀਰ ਨਹੀਂ ਮਰਨ ਦਿੱਤਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਗੱਲ ਤੇ ਸਾਰੀ ਜ਼ਮੀਰ ਦੀ ਹੈ। ਸਰੀਰ ਨੇ ਤੇ ਇੱਕ ਨਾ ਇੱਕ ਦਿਨ ਮਰਨਾ ਹੀ ਹੈ, ਪਰ ਜਿਨ੍ਹਾਂ ਦਾ ਜ਼ਮੀਰ ਮਰ ਗਿਆ, ਉਹ ਭਾਵੇਂ ਜਿਉਂਦੇ ਵੀ ਹੋਣ। ਬੰਦਾ ਸਿੰਘ ਕਹਿੰਦਾ, ਓ ਵੈਰੀਆ, ਭੁਲੇਖਾ ਨਾ ਰੱਖ ਲਈਂ, ਰੋਂਦੇ ਰੋਂਦੇ ਨਹੀਂ, ਹੱਸ ਹੱਸ ਕੇ ਜਾਨਾਂ ਵਾਰਾਂਗੇ, ਹੱਸ ਹੱਸ ਕੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਵੇਖ ਲਿਆ ਉਹਨਾਂ ਨੇ ਵੀ ਡੋਲਣ ਵਾਲਾ ਨਹੀਂ ਬੰਦਾ। ਸੋ ਗੁਰਮੁਖੋ, ਇਹ ਡੋਲਣ ਵਾਲਾ ਨਹੀਂ। ਕਹਿੰਦੇ ਜਦੋਂ ਕਿਸੇ ਨੂੰ ਡੋਲਾਉਣਾ ਹੋਵੇ ਨਾ, ਉਹਦੀ ਔਲਾਦ ਤੇ ਤਸ਼ੱਦਦ ਕਰੋ, ਜ਼ਰੂਰ ਡੋਲੇਗਾ। ਇਹਨਾਂ ਦਾ ਮਨ ਦਾ ਭੁਲੇਖਾ ਸੀ ਵੈਰੀਆਂ ਦਾ। ਕਹਿੰਦੇ ਬੰਦਾ ਸਿੰਘ ਬਹਾਦਰ ਦਾ 3.75 ਸਾਲ ਦਾ ਬੱਚਾ ਸੀ।
ਬੰਦੇ ਬਹਾਦਰ ਦੇ ਅੱਗੇ ਲਿਆ ਕੇ ਰੱਖ ਦਿੱਤਾ ਹੈ। ਹੱਥ ਵਿੱਚ ਛੁਰੀ ਫੜਾ ਕੇ ਕਹਿੰਦੇ, ਬੰਦਾ ਸਿੰਘ, ਆਪਣੇ ਬੱਚੇ ਦਾ ਜ਼ਿਬਾ ਕਰ। ਭਾਵ ਇਹ ਬੱਚੇ ਨੂੰ ਵਿਚਾਲੋਂ ਪਾੜ ਆਪਣੇ ਬੱਚੇ ਨੂੰ ਛੁਰੀ ਲੈ ਕੇ। ਬੰਦਾ ਸਿੰਘ ਬਹਾਦਰ ਕਹਿੰਦਾ ਹੈ, ਓ ਵੈਰੀਆ, ਸਾਡੇ ਬੱਚਾ ਸਾਹਮਣੇ ਮਾੜਾ ਜਿਹਾ ਕੋਈ ਬੱਚੇ ਨੂੰ ਮਾਰ ਦੇ ਨਾ ਥੱਪੜ, ਟੀਚਰ ਹੀ ਸਕੂਲ ਦਾ ਮਾਰ ਦੇ। ਅੱਜ ਪਹਿਲਾਂ ਆਪਣੇ ਵੇਲੇ ਬਥੇਰੀ ਸੇਵਾ ਹੁੰਦੀ ਸੀ ਮਾਸਟਰਾਂ ਕੋਲੋਂ, ਕਦੇ ਘਰ ਨਹੀਂ ਸੀ ਦੱਸਦੇ ਹੁੰਦੇ ਆ ਕੇ, ਬਥੇਰਾ ਫੈਂਟਾ ਲਾਹੁੰਦੇ ਸੀ ਮਾਸਟਰ। ਆ ਹੁਣ ਜੇ ਮਾਸਟਰ ਬੱਚੇ ਨੂੰ ਮਾੜਾ ਜਿਹਾ ਝਿੜਕ ਵੀ ਲਵੇ ਨਾ, ਤੇ ਮਾਂ ਪਿਓ ਜਾ ਕੇ ਮਾਸਟਰ ਦਾ ਬੁਰਾ ਹਾਲ ਕਰ ਦਿੰਦੇ ਨੇ, ਬੱਚੇ ਨੂੰ ਥੱਪੜ ਕਿੱਦਾਂ ਮਾਰਦਾ, ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਨਾਲੇ ਉਹਨੇ ਬੱਚੇ ਨੂੰ ਸਮਝਾਉਣ ਲਈ ਮਾਰਨਾ ਹੈ, ਫਿਰ ਵੀ ਮਾਰਨ ਨਹੀਂ ਦਿੰਦਾ। ਵੇਖ ਲਓ ਬੰਦਾ ਬਹਾਦਰ ਦਾ ਜਿਗਰਾ ਕਿੱਡਾ ਹੈ। ਸਾਹਮਣੇ ਗੁਰਮੁਖੋ ਗੋਦੀ ਵਿੱਚ 3.75 ਸਾਲ ਦੇ ਬੱਚੇ ਦੇ ਟੁਕੜੇ ਟੁਕੜੇ ਕਰਕੇ ਬੰਦੇ ਬਹਾਦਰ ਦੇ ਗਲ ਵਿੱਚ ਪਾ ਦਿੰਦੇ ਆ।
ਸ੍ਰੀ ਵਾਹਿਗੁਰੂ।
ਐਵੇਂ ਥੋੜਾ ਕੁਰਬਾਨੀਆਂ ਹੁੰਦੀਆਂ, ਐਵੇਂ ਥੋੜਾ ਤੁਸੀਂ ਇਕੱਠੇ ਹੋ ਗਏ ਅੱਜ। ਬੰਦਾ ਬਹਾਦਰ ਦੀ ਸ਼ਹਾਦਤ, ਬੰਦਾ ਬਹਾਦਰ ਦਾ ਜੀਵਨ, ਉਹਨਾਂ ਦੇ ਜਨਮ ਤੇ ਐਵੇਂ ਥੋੜਾ ਇਕੱਠੇ ਹੋ ਗਏ ਤੁਸੀਂ। ਉਹਨਾਂ ਵਰਗਾ ਨਾ ਕੋਈ ਹੋਇਆ, ਨਾ ਕੋਈ ਹੈ। ਬੰਦਾ ਸਿੰਘ ਕਹਿੰਦਾ, ਮੈਨੂੰ ਛੱਡ, ਮੇਰੇ ਵਰਗੇ ਹਜ਼ਾਰਾਂ ਬੰਦੇ ਹੋਰ ਸ਼ਹੀਦ ਕਰ ਲੈ, ਪਰ ਜੇ ਤੂੰ ਸੋਚੇ ਵੀ ਸਿੱਖੀ ਖਤਮ ਹੋ ਜਾਣੀ ਹੈ, ਇਹ ਨਹੀਂ ਹੋ ਸਕਦਾ। ਜ਼ਾਲਮਾ ਸਿੰਘ ਨਾ ਮੁਕਾਇਆ ਮੁੱਕਣੇ, ਜ਼ਾਲਮਾ ਸਿੰਘ ਨਾ ਮੁਕਾਇਆ।
ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਹੈ ਜੀ, ਨਗਰ ਪਾਨਵਾ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਗੁਰੂ ਘਰ ਬਣਿਆ। ਤੁਸੀਂ ਦੇਖਿਓ ਵੀ ਅਨਕੰਪਲੀਟ ਹੈ, ਅਜੇ ਕੰਪਲੀਟ ਹੋਣਾ ਹੈ। ਤੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਹੈ। ਜਨਮ ਦਿਹਾੜੇ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸੀ ਪਰਸੋਂ ਰੋਜ਼ ਤੋਂ ਅਤੇ ਅੱਜ ਭੋਗ ਪੈਣੇ ਹੈ। ਤੇ ਤੁਸੀਂ ਦੇਖ ਰਹੇ ਹੋ ਵੀ ਵੱਡੇ ਰੂਪ ਦੇ ਵਿੱਚ ਇਲਾਕੇ ਦੀ ਸੰਗਤ ਅਤੇ ਨਗਰ ਨਿਵਾਸੀ ਵੱਡੇ ਰੂਪ ਦੇ ਵਿੱਚ ਪਹੁੰਚ ਕੇ ਅੱਜ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਨ੍ਹਾਂ ਨੇ ਬਹੁਤ ਵੱਡੀ ਸ਼ਹਾਦਤ ਦਿੱਤੀ, ਜਿਹੜੇ ਕਿ ਵਜ਼ੀਰ ਖਾਨ ਸੂਬਾ ਸਰਹੰਦ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਉਹ ਕਿਲ੍ਹਾ ਫਤਿਹ ਕੀਤਾ। ਅਤੇ ਜਦੋਂ ਬਾਬਾ ਜੀ ਦਾ ਪਹਿਲਾ ਸਿੱਖ ਰਾਜ ਬਾਬਾ ਜੀ ਨੇ ਸਾਨੂੰ ਦਿੱਤਾ, ਸਿੱਖ ਰਾਜ ਦਾ ਜੋ ਝੰਡਾ ਲਹਿਰਾਇਆ ਸੀ, ਤਾਂ ਬਾਬਾ ਜੀ ਦੀ ਬਦੌਲਤ ਇਹ ਝੰਡਾ ਲਹਿਰਾਇਆ ਗਿਆ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਰਾਜ ਸੀ, ਤਾਂ ਉਹ ਰਾਜ ਦੇ ਵਿੱਚ ਜਿਹੜੇ ਸਾਡੇ ਕਿਸਾਨ ਸੀ, ਕਿਸਾਨ ਮੁਜ਼ਾਰੇ ਹੁੰਦੇ ਸੀ, ਪਹਿਲਾਂ ਜ਼ਮੀਨਾਂ ਵਾਹ ਲੈਂਦੇ ਸੀਗੇ ਕਿਸੇ ਦੀਆਂ, ਤੇ ਉਸ ਤੋਂ ਬਾਅਦ ਬਾਬਾ ਜੀ ਨੇ ਉਹ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕਾਨਾ ਹੱਕ ਦਿੱਤੇ ਤੇ ਸਾਨੂੰ ਆਜ਼ਾਦੀ ਦਵਾਈ। ਅਤੇ ਅੱਜ ਬਾਬਾ ਜੀ ਦੀ ਬਦੌਲਤ ਤੁਸੀਂ ਦੇਖੋ ਵੀ ਰੰਗ ਲੱਗੇ ਹੋਏ ਨੇ ਨਗਰ ਪਾਨਵਾ ਦੇ ਵਿੱਚ ਵੀ ਅਤੇ ਇਲਾਕੇ ਦੇ ਵਿੱਚ, ਜਿਹੜੇ ਕਿਸਾਨ ਭਰਾ ਉਹ ਜ਼ਮੀਨ ਦੇ ਮਾਲਕ ਬਣ ਸਕੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਹੈ। ਅੱਜ ਬੜੀ ਧੂਮਧਾਮ ਦੇ ਨਾਲ ਇਲਾਕੇ ਦੇ ਸਾਰੇ ਨਾਲ। ਹਾਂਜੀ, ਬਹੁਤ ਵੱਡਾ ਉਤਸ਼ਾਹ ਹੈ ਜੀ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਪੂਰੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੀ ਨਹੀਂ ਮੈਂ ਗੱਲ ਕਰਦਾ, ਪੂਰੇ ਜ਼ਿਲ੍ਹੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਜੇ ਗੁਰੂ ਘਰ ਹੈ ਤਾਂ ਉਹ ਨਗਰ ਪਾਨਵਾ ਵਿਖੇ ਬਣਾਇਆ ਜਾ ਰਿਹਾ ਹੈ। ਤੁਸੀਂ ਦੇਖ ਲਓ ਵੀ 75 ਪੈਸੇ ਕੰਪਲੀਟ ਹੋ ਗਏ ਹੈ, 25 ਪੈਸੇ ਰਹਿੰਦਾ ਹੈ। ਆਉਣ ਵਾਲੇ ਅਗਲੇ ਸਾਲ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਇਹ ਤਿਆਰ ਹੋ ਕੇ ਗੁਰੂ ਘਰ ਭਾਈ ਬਾਬਾ ਜੀ ਦੇ ਹਵਾਲੇ ਹੋਊਗਾ।